Punjab job help channel ਵਿੱਚ ਤੁਹਾਡਾ ਸਵਾਗਤ ਆ। ਅੱਜ ਅਸੀਂ ਤੁਹਾਨੂੰ ਪੰਜਾਬ ਵਾਕਫ ਬੋਰਡ ਦੀ ਟੀਚਿੰਗ ਅਤੇ ਨਾਨ ਟੀਚਿੰਗ ਬੇਸ ਤੇ ਆਨਲਾਈਨ ਫਾਰਮ ਜੋ ਆਏ ਨੇ, ਉਸ ਦੇ ਬਾਰੇ ਦੱਸਣ ਜਾ ਰਹੇ ਹਾਂ, ਜਿਹੜੀ ਕਿ 21 ਮਈ 2025 ਨੂੰ ਪੋਸਟ ਰਿਲੀਜ਼ ਹੋਈ ਆ। ਇਸ ਵਿੱਚ ਕੁੱਲ 74 ਵੈਕੰਸੀਆਂ ਆਊਟ ਹੋਈਆਂ ਨੇ। ਇਸ ਵਿੱਚ ਅਪਲਾਈ ਕਰਨ ਲਈ ਤੁਹਾਡੇ ਕੋਲ ਕੁਆਲੀਫਿਕੇਸ਼ਨ ਕੋਈ ਵੀ bachelor degree, BCA, BEd, BSc, diploma, 12ਵੀਂ, 10ਵੀਂ, BPEd, ਇਹਨਾਂ ਵਿੱਚ ਜੋ ਕੋਈ ਵੀ ਕੁਆਲੀਫਿਕੇਸ਼ਨ ਵਾਲੇ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਨੇ। ਇਸ ਵਿੱਚ ਫੀਸ ਜੋ ਰੱਖੀ ਗਈ ਆ, ਉਹ ਕਲਰਕ, ਪੀਅਨ, ਸਵੀਪਰ, ਗੇਟਕੀਪਰ ਤੇ ਆਇਆ ਲਈ 500 ਰੁਪਈਆ ਨਾਨ ਰਿਫੰਡੇਬਲ ਤੇ ਬਾਕੀ ਸਾਰੇ ਟੀਚਿੰਗ ਪੋਸਟ ਦੀ 700 ਰੁਪਏ ਫੀਸ ਹੈ, ਜਿਹੜੀ ਕਿ 27 ਮਈ ਤੱਕ ਫਾਰਮ ਅਪਲਾਈ ਹੋਣੇ ਨੇ। ਤੇ ਏਜ ਲਿਮਿਟ ਇਸ ਵਿੱਚ 18 ਸਾਲ ਤੋਂ ਲੈ ਕੇ 37 ਸਾਲ ਵਾਲੇ ਅਪਲਾਈ ਕਰ ਸਕਦੇ ਨੇ, ਜੋ ਇਸ ਵਿੱਚ ਤੁਹਾਨੂੰ ਏਜ ਰਿਲੈਕਸੇਸ਼ਨ ਵੀ ਦਿੱਤੀ ਜਾਊਗੀ। ਸੈਲਰੀ ਇਸ ਵਿੱਚ ਟੀਚਰ ਦੀ 15,500, ਲੈਕਚਰਰ ਦੀ 16,500, ਟੈਕਨੀਕਲ ਤੇ ਕਲੈਰੀਕਲ ਸਟਾਫ ਦੀ ਫਿਕਸਡ ਕੀਤੀ ਜਾਊਗੀ ਲੇਬਰ ਡਿਪਾਰਟਮੈਂਟ ਵੱਲੋਂ ਤੇ ਗਰੁੱਪ ਡੀ ਦੀ ਵੀ ਡਿਪਾਰਟਮੈਂਟ ਵੱਲੋਂ ਫਿਕਸ ਸੈਲਰੀ ਹੀ ਦਿੱਤੀ ਜਾਊਗੀ। ਇਸ ਵਿੱਚ ਜੋ ਪੋਸਟਾਂ ਨੇ, ਉਹ ਤੁਹਾਨੂੰ ਇੱਥੇ ਸ਼ੋ ਹੋ ਰਹੀਆਂ ਨੇ: NTT, primary teacher, TGT teacher ਦੀ, PGT teacher history, PGT psychology, physical education, clerk, peon ਤੇ ਸਵੀਪਰ ਦੀਆਂ ਪੋਸਟਾਂ, ਜਿਸ ਨੂੰ ਅਪਲਾਈ ਕਰਨ ਲਈ ਵੱਖ-ਵੱਖ ਕੁਆਲੀਫਿਕੇਸ਼ਨ ਆ ਤੇ ਉਹਨਾਂ ਦੀ ਪੋਸਟਾਂ ਦੀ ਗਿਣਤੀ ਵੀ ਦੱਸੀ ਗਈ ਆ। ਇਸ ਵਿੱਚ 10ਵੀਂ 12ਵੀਂ ਬੇਸ ਤੇ ਕਲਰਕ, ਪੀਅਨ, ਸਵੀਪਰ ਦੀ ਪੋਸਟ ਨਿਕਲੀ ਤੇ ਡਿਗਰੀ ਪਾਸ ਵਾਲੇ ਲਈ ਟੀਚਰ ਦੀਆਂ ਪੋਸਟਾਂ ਨਿਕਲੀਆਂ ਨੇ, ਜਿਸ ਵਿੱਚ ਕਿ ਕੁੱਲ ਵੈਕੰਸੀਆਂ ਦੀ ਗਿਣਤੀ ਤੁਹਾਨੂੰ ਇੱਥੇ ਮੈਂਸ਼ਨ ਆ। ਇਸ ਵਿੱਚ ਸਭ ਤੋਂ ਜ਼ਿਆਦਾ ਪੋਸਟ ਹੈ ਟੀਜੀਟੀ ਟੀਚਰ, ਜਿਸ ਵਿੱਚ ਤੁਹਾਡੇ ਕੋਲ ਸੈਕੰਡ ਕਲਾਸ ਬੈਚਲਰ ਡਿਗਰੀ ਹੋਣੀ ਜ਼ਰੂਰੀ ਆ। ਇਸ ਵਿੱਚ ਪੋਸਟ ਨੂੰ ਅਪਲਾਈ ਕਰਨ ਲਈ ਤੁਸੀਂ ਸਾਡੇ ਕੋਲੋਂ ਸਾਡੇ ਦਿੱਤੇ ਗਏ ਨੰਬਰ 'ਤੇ ਸੰਪਰਕ ਕਰਕੇ ਘਰ ਬੈਠੇ ਆਪਣੇ ਪੋਸਟਾਂ ਨੂੰ ਅਪਲਾਈ ਕਰਵਾ ਸਕਦੇ ਹੋ। ਘਰ ਬੈਠੇ ਅੱਧੀ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਲੈਣ ਲਈ ਸਾਡੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲ ਜਾਣਕਾਰੀ ਪਹੁੰਚ ਸਕੇ। ਤੁਸੀਂ ਸਾਡੇ ਕੋਲ ਘਰ ਬੈਠੇ ਇੰਟਰਨੈਟ ਕੈਫੇ ਤੇ ਸੇਵਾ ਕੇਂਦਰ ਦਾ ਕੰਮ ਵੀ ਸਿੱਖ ਸਕਦੇ ਹੋ। ਅਫੀਸ਼ੀਅਲ ਵੈਬਸਾਈਟ ਇਸ ਪੋਸਟ ਦੀ ਮੈਂਸ਼ਨ ਹੈ, ਜਿਸ ਤੇ ਜਾ ਕੇ ਤੁਸੀਂ ਬਾਕੀ ਦੀ ਸਾਰੀ ਡਿਟੇਲ ਪੋਸਟ ਦੀ ਚੈੱਕ ਕਰ ਲੈਣੀ ਹੈ। ਧੰਨਵਾਦ।